ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਐਸੀ ਪ੍ਰੀਤ ਕਰੋ, ਐਸੀ ਪ੍ਰੀਤ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani Akhand Bani ਦੇਖ ਰਹੇ ਦੇਸ਼ ਵਿਦੇਸ਼ ਦੇ ਸਾਰੇ ਦਰਸ਼ਕਾਂ ਦਾ ਮੈਂ ਪ੍ਰੀਤ ਸੈਣੀ ਸਵਾਗਤ ਕਰਦਾ ਤੁਹਾਡੇ ਆਪਣੇ ਪਸੰਦੀਦਾ ਪ੍ਰੋਗਰਾਮ ਸਫਰੇ ਸਿੱਖੀਜ਼ਮ ਦੇ ਵਿੱਚ। ਤੇ ਸਫਰੇ ਸਿੱਖੀਜ਼ਮ ਦੀ ਟੀਮ, Gurbani Akhand Bani ਦੀ ਟੀਮ ਅੱਜ ਪਹੁੰਚੇ ਜੀ ਪਿੰਡ ਕਢਾਣੀ ਕਲਾਂ। ਜੀ ਹਾਂ, ਇਹ ਉਹ ਇਤਿਹਾਸਿਕ ਪਿੰਡ ਹੈ ਜਿੱਥੇ ਮੇਰੇ ਛੇਵੇਂ ਪਾਤਸ਼ਾਹ ਨੇ, ਮੀਰੀ ਤੇ ਪੀਰੀ ਦੇ ਮਾਲਕ ਨੇ ਆਪਣੇ ਚਰਨ ਪਾਏ ਸਨ। ਜਿਹੜੀਆਂ ਚੀਜ਼ਾਂ ਉੱਤੇ ਬਹੁਤ ਸਾਰੇ ਅੱਜ ਕਿੰਤੂ ਕਰਦੇ ਨੇ, ਸ਼ੰਕੇ ਕਰਦੇ ਨੇ ਕਿ ਪਤਾ ਨਹੀਂ ਬਵੰਜਾ ਰਾਜਿਆਂ ਨੂੰ ਛੁਡਵਾਇਆ ਗਿਆ ਸੀ ਉਸ ਵੇਲੇ, ਨਹੀਂ ਛੁਡਾਇਆ ਗਿਆ ਸੀ। ਅਸੀਂ ਦੀਵਾਲੀ ਦੇ ਨਾਲ ਬੰਦੀ ਛੋੜ ਦਿਵਸ ਮਨਾਉਂਦੇ ਹਾਂ। ਅੱਜ ਉਹਨਾਂ ਦੇ ਸਾਰਿਆਂ ਦੇ ਸਵਾਲਾਂ ਦੇ ਜਵਾਬ ਤੁਹਾਨੂੰ ਜ਼ਰੂਰ ਦਵਾਂਗੇ। ਪਹਿਲਾਂ ਤੁਹਾਨੂੰ ਇਹ ਦੱਸ ਦਈਏ ਕਿ ਇਸ ਸਥਾਨ ਦਾ ਸਾਨੂੰ ਪਤਾ ਕਿੱਥੋਂ ਲੱਗਿਆ। ਪੀ ਆਰ ਟੀ ਸੀ ਦੇ ਜੀ ਐਮ ਮਿਸਟਰ ਔਲਖ ਨੂੰ ਮੁਲਾਕਾਤ, ਉਹਨਾਂ ਦੇ ਨਾਲ ਮੁਲਾਕਾਤ ਹੋਈ ਸੀ, ਮਿਲਣ ਦਾ ਸਬਬ ਬਣਿਆ ਸੀਗਾ ਤੇ ਉਹਨਾਂ ਨੇ ਇਸ ਇਤਿਹਾਸਿਕ ਸਥਾਨ ਬਾਰੇ ਦੱਸਿਆ। ਸਾਡੇ ਨਾਲ ਹੀ ਨੇ, ਪਹਿਲਾਂ ਆਓ ਉਹਨਾਂ ਨਾਲ ਗੱਲ ਕਰਦੇ, ਉਸ ਤੋਂ ਬਾਅਦ ਤੁਹਾਨੂੰ ਉਸ ਚੋਲੇ ਦੇ ਵੀ ਦਰਸ਼ਨ ਕਰਵਾਵਾਂਗੇ ਜਿਹਨਾਂ ਦੀਆਂ ਕਲੀਆਂ ਫੜ ਕੇ ਬਵੰਜਾ ਰਾਜੇ ਗਵਾਲੀਅਰ ਦੇ ਕਿਲ੍ਹੇ ਚੋਂ ਆਜ਼ਾਦ ਕੀਤੇ ਗਏ ਸਨ। ਤੇ ਉਸ ਤੋਂ ਬਾਅਦ ਹੋਰ ਤੁਹਾਨੂੰ ਦਿਖਾਵਾਂਗੇ ਉਹ ਗੁਰੂ ਸਾਹਿਬ ਦੇ ਹੱਥ ਦੀ ਲਿਖੀ ਹੋਈ ਇੱਕ ਪੋਥੀ ਪਈ ਹੈ ਤੇ ਨਾਲ ਹੀ ਉਹਨਾਂ ਦੇ ਜੋੜਿਆਂ ਦੇ ਦਰਸ਼ਨ ਵੀ ਕਰਾਵਾਂਗੇ। ਸਭ ਤੋਂ ਪਹਿਲਾਂ ਔਲਖ ਜੀ, ਤੁਹਾਡਾ ਸਵਾਗਤ ਹੈ ਤੇ ਤੁਸੀਂ ਬਹੁਤ ਬਹੁਤ ਤੁਹਾਡਾ ਧੰਨਵਾਦ, Gurbani Akhand Bani ਦੀ ਟੀਮ ਤੁਹਾਡਾ ਧੰਨਵਾਦ ਕਰਦੀ ਹੈ ਕਿ ਤੁਸੀਂ ਇਸ ਸਥਾਨ ਬਾਰੇ ਦੱਸਿਆ ਸਾਨੂੰ।
ਨਮਸਕਾਰ, ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਲੁਧਿਆਣਾ ਵਿੱਚ ਪੋਸਟਿੰਗ ਮੇਰੀ ਹੋਈ ਸੀ ਤੇ ਸਭ ਤੋਂ ਪਹਿਲੀ ਦਫਾ ਮੈਨੂੰ ਜਦੋਂ ਪਤਾ ਲੱਗਿਆ ਸੰਨ ਦੋ ਹਜ਼ਾਰ ਤਿੰਨ ਦੇ ਵਿੱਚ, ਤਾਂ ਮੈਂ ਲੁਧਿਆਣਾ ਤੋਂ ਇੱਥੇ ਸਪੈਸ਼ਲ ਤੌਰ ਤੇ ਦਰਸ਼ਨ ਕਰਨ ਆਇਆ। ਖੁਦ ਆਪ ਦੇਖਿਆ ਔਰ ਜੋ ਅੱਖੀਂ ਵੇਖ ਕੇ ਇੱਥੇ ਮਨ ਨੂੰ ਸੰਤੁਸ਼ਟੀ ਇਸ ਚੀਜ਼ ਦੀ ਹੋਈ। ਫਿਰ ਜਦੋਂ ਵੀ ਮੌਕਾ ਲੱਗਦਾ ਹੈ, ਮੈਂ ਇੱਥੇ ਤਕਰੀਬਨ ਹਰ ਸਾਲ ਵਾਂਗੂ ਹੀ ਸਾਲ 'ਚ ਇੱਕ ਵਾਰ ਮੈਂ ਇੱਥੇ ਦਰਸ਼ਨ ਕਰਕੇ ਜਾਂਦਾ ਜੀ। ਤੇ ਹੋਰ ਆਪਣੇ ਮਿਲਣ ਵਾਲੇ ਭੈਣ ਭਰਾਵਾਂ ਨੂੰ ਵੀ ਮੈਂ ਇਸ ਦੇ ਬਾਰੇ ਅਕਸਰ ਦੱਸਿਆ ਕਰਦਾ, ਜਿਸ ਤਰ੍ਹਾਂ ਹੁਣ ਆਪ ਜੀ ਨਾਲ ਮੁਲਾਕਾਤ ਹੋਈ, ਆਪ ਜੀ ਨੇ ਜ਼ਿਕਰ ਕੀਤਾ ਤੇ ਮੈਂ ਆਪ ਜੀ ਨਾਲ ਗੱਲ ਸਾਂਝੀ ਕੀਤੀ ਹੈ। ਅੱਜ ਅਸੀਂ ਇਸ ਮੌਕੇ ਤੇ ਦਰਸ਼ਨ ਕਰਨ ਆਏ ਹੋਏ ਹਾਂ ਜੀ।
ਕਢਾਣੀ ਕਲਾਂ ਵਿਖੇ ਗੁਰਦੁਆਰਾ ਸ਼੍ਰੀ ਚੋਲਾ ਸਾਹਿਬ, ਤੇ ਇਹਦੇ ਇਤਿਹਾਸ ਬਾਰੇ ਵੀ ਤੁਹਾਨੂੰ ਥੋੜਾ ਬਹੁਤਾ ਪਤਾ ਹੋਇਆ, ਕਦੋਂ ਦਾ ਇਹ ਗੁਰਦੁਆਰਾ ਸਥਾਪਿਤ ਹੈ ਜਾਂ ਗੁਰੂ ਸਾਹਿਬ ਕਦੋਂ ਆਏ ਸੀ?
ਹਾਂਜੀ ਹਾਂ, ਪੱਚੀ ਫੱਗਣ ਸੋਲਾਂ ਸੌ ਅਠਾਸੀ ਈਸਵੀ ਵੇਲੇ ਗੁਰੂ ਸਾਹਿਬ ਇੱਥੇ ਆਏ ਜੀ। ਤਕਰੀਬਨ ਬਿਆਲੀ ਤੋਂ ਪੰਤਾਲੀ ਦਿਨ ਉਹਨਾਂ ਨੇ ਇੱਥੇ ਬਿਰਾਜਮਾਨ ਰਹੇ।
ਬਿਆਲੀ ਤੋਂ ਪੰਤਾਲੀ ਦਿਨ ਉਰੇ ਵਿਰਾਜਮਾਨ ਰਹੇ ਨੇ। ਤੇ ਚਲੋ ਅੰਦਰ ਚੋਲੇ ਦੇ ਵੀ ਦਰਸ਼ਨ ਕਰਦੇ ਹਾਂ ਤੇ ਗੁਰੂ ਸਾਹਿਬ ਦੇ ਹੱਥ ਨਾਲ ਲਿਖੀ ਹੋਈ ਜੋ ਪੋਥੀ ਪਈ ਹੈ ਉਹਨਾਂ ਦੇ ਵੀ ਦਰਸ਼ਨ ਕਰਦੇ ਹਾਂ ਤੇ ਨਾਲ ਹੀ ਉਹਨਾਂ ਦੇ ਜੋੜਿਆਂ ਦੇ ਦਰਸ਼ਨ ਕਰਦੇ ਹਾਂ, ਕਿਉਂਕਿ ਬਹੁਤ ਸਾਰੀਆਂ ਅਜਿਹੀਆਂ ਇਤਿਹਾਸਿਕ ਚੀਜ਼ਾਂ ਹੈ ਨੇ ਜਿਹੜੀਆਂ ਅਸੀਂ ਜਾਣਦੇ ਹੋਏ ਵੀ ਅਣਦੇਖੀਆਂ ਕਰ ਦਿੰਦੇ ਹਾਂ, ਕਿਉਂਕਿ ਬਹੁਤ ਸਾਰੇ ਪਿੰਡਾਂ ਦੇ ਵਿੱਚ ਬਹੁਤ ਸਾਰੇ ਪਰਿਵਾਰਾਂ ਨੇ ਅਜਿਹੀਆਂ ਇਤਿਹਾਸਿਕ ਚੀਜ਼ਾਂ, ਸਾਡੀਆਂ ਇਤਿਹਾਸਿਕ ਧਰੋਹਰਾਂ ਸਾਂਭ ਕੇ ਰੱਖੀਆਂ ਹੋਈਆਂ ਨੇ।
ਜਿਹੜੀਆਂ ਜਿਹਨਾਂ ਦੇ ਬਾਰੇ ਸਾਨੂੰ ਪਤਾ ਹੀ ਨਹੀਂ ਹੈ। ਬਹੁਤ ਘੱਟ ਲੋਕ ਇਹੋ ਜਿਹੇ ਅਜਿਹੇ ਹੁੰਦੇ ਨੇ ਨੇੜੇ ਤੇੜੇ ਦੇ ਜਿਹਨਾਂ ਨੂੰ ਪਤਾ ਹੁੰਦਾ ਹੈ, ਪਰ ਉਸ ਚੀਜ਼ ਦੀ ਕਿੰਨੀ ਅਹਿਮੀਅਤ ਹੈ, ਕਿੰਨੀ ਉਸ ਚੀਜ਼ ਦੀ ਵੈਲਿਊ ਹੈ ਪੂਰੀ ਦੀ ਪੂਰੀ ਸਿੱਖ ਕੌਮ ਵਾਸਤੇ, ਉਹ ਉਦੋਂ ਹੀ ਪਤਾ ਲੱਗਦੀ ਹੈ ਜਦੋਂ ਪੂਰੀ ਦੀ ਪੂਰੀ ਕੌਮ ਨੂੰ ਇਹ ਚੀਜ਼ ਦਾ ਅਹਿਸਾਸ ਹੁੰਦਾ ਹੈ, ਪਤਾ ਲੱਗਦਾ ਹੈ ਕਿ ਹਾਂ, ਸਾਡੇ ਕੌਮ ਦੇ ਕੋਲ ਸਾਡੇ ਆਪਣੇ ਹਰ ਇਤਿਹਾਸ ਨਾਲ ਜੁੜੇ ਹੋਏ ਇਤਿਹਾਸਿਕ ਤੱਥ ਹੈ ਨੇ। ਅੱਜ ਜਦੋਂ ਮੈਨੂੰ ਇਸ ਚੋਲੇ ਬਾਰੇ ਪਤਾ ਲੱਗਿਆ ਕਿ ਬਵੰਜਾ ਕਲੀਆਂ ਵਾਲਾ ਚੋਲਾ ਇਸ ਪਿੰਡ ਦੇ ਵਿੱਚ ਪਿਆ ਹੋਇਆ ਹੈ, ਜਿਸ ਨੂੰ ਅਕਸਰ ਬਹੁਤ ਜਾਣੇ ਕੰਡੈਮ ਵੀ ਕਰਦੇ ਨੇ ਕਿ ਪਤਾ ਨਹੀਂ ਉਦੋਂ ਇਹ ਹੋਇਆ ਸੀ, ਨਹੀਂ ਹੋਇਆ ਸੀ, ਬੰਦੀ ਛੋੜ ਦਿਵਸ ਮਨਾਉਣਾ ਚਾਹੀਦਾ ਹੈ, ਨਹੀਂ ਮਨਾਉਣਾ ਚਾਹੀਦਾ, ਪਰ ਆਬਵੀਅਸ ਹੈ ਜੀ, ਜੇਕਰ ਉਰੇ ਗੁਰੂ ਸਾਹਿਬ ਆਏ ਸੀਗੇ ਸੋਲਾਂ ਸੌ ਅਠਾਸੀ ਦੇ ਵਿੱਚ ਤੇ ਉਸ ਤੋਂ ਬਾਅਦ ਉਰੇ ਉਹ ਚੋਲਾ ਪਿਆ ਹੋਇਆ ਹੈ ਤੇ ਜੋ ਜਿਸ ਬਾਦਸਤੂਰ ਇਹ ਚੋਲਾ ਸਾਂਭਿਆ ਜਾ ਰਿਹਾ ਹੈ ਜਿਨ੍ਹਾਂ ਵੱਲੋਂ, ਸੇਵਾਦਾਰਾਂ ਵੱਲੋਂ, ਉਹਨਾਂ ਦਾ ਕਹਿਣਾ ਹੈ ਕਿ ਉਹ ਚੀਜ਼ ਘਟਨਾਕ੍ਰਮ ਵਾਪਰਿਆ ਸੀਗਾ ਤੇ ਉਹ ਬਵੰਜਾ ਕਲੀਆਂ ਵਾਲਾ ਚੋਲਾ ਉਰੇ ਅੱਜ ਵੀ ਬਹੁਤ ਸਹੀ ਸਲਾਮਤ ਤੇ ਬਹੁਤ ਵਧੀਆ ਤਰੀਕੇ ਦੇ ਨਾਲ, ਪਿਆਰ ਦੇ ਨਾਲ ਸਾਂਭ ਸੰਭਾਲ ਕਰਕੇ, ਸੇਵਾ ਕਰਕੇ ਉੱਥੇ ਰੱਖਿਆ ਜਾ ਰਿਹਾ ਹੈ। ਆਓ ਪਹਿਲਾਂ ਮੀਰੀ ਤੇ ਪੀਰੀ ਦੇ ਮਾਲਕ ਦੇ ਦਰਸ਼ਨ ਕਰਦੇ ਹਾਂ। ਮੀਰੀ ਤੇ ਪੀਰੀ ਦੇ ਨਿਸ਼ਾਨ ਸਾਹਿਬ ਸਾਹਮਣੇ ਹੀ ਲੱਗੇ ਹੋਏ ਨੇ। ਉਹ ਗੱਲ ਹੋਰ ਹੈ ਕਿ ਅੱਜ ਦੇ ਸਾਡੇ ਅਜੋਕੇ ਲੀਡਰਾਂ ਨੇ ਇਹ ਸਿਧਾਂਤ ਪੂਰੀ ਤਰ੍ਹਾਂ ਨਾਲ ਪੁੱਠਾ ਕਰ ਦਿੱਤਾ ਹੈ, ਪਰ ਅਸੀਂ ਆਪਣੇ ਸਿਧਾਂਤਾਂ ਤੋਂ ਕਦੀ ਪਿੱਛੇ ਨਹੀਂ ਹੋ ਸਕਦੇ। ਸਾਡਾ ਆਪਣਾ ਫਰਜ਼ ਬਣਦਾ ਹੈ ਕਿ ਅਸੀਂ ਮੀਰੀ ਤੇ ਪੀਰੀ ਦੇ ਸਿਧਾਂਤ ਨੂੰ ਦਿਲੋਂ ਨਿਭਾਈਏ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮਰਿਆਦਾ ਨੂੰ ਦਿਲੋਂ ਨਿਭਾਈਏ ਤੇ ਆਪਣੇ ਇਤਿਹਾਸ ਦੇ ਨਾਲ ਆਪ ਵੀ ਜੁੜੀਏ, ਆਪਣੇ ਬੱਚਿਆਂ ਨੂੰ ਵੀ ਹਮੇਸ਼ਾ ਜੋੜ ਕੇ ਰੱਖੀਏ। ਆਓ ਉਰੇ ਇਸ ਗੁਰੂ ਘਰ ਦੇ ਪਹਿਲਾਂ ਦਰਸ਼ਨ ਕਰਦੇ ਹਾਂ। ਦਰਸ਼ਨ ਕਰਨ ਤੋਂ ਬਾਅਦ ਉਰੇ ਦੇ ਸੇਵਾਦਾਰ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਇਸ ਗੁਰੂ ਘਰ ਦਾ ਪੂਰਾ ਇਤਿਹਾਸ ਕੀ ਹੈ।
ਪ੍ਰੀਤ ਕਰੋ, ਐਸੀ ਪ੍ਰੀਤ ਕਰੋ,
ਪ੍ਰੀਤ ਕਰੋ, ਐਸੀ ਪ੍ਰੀਤ ਕਰੋ,
ਐਸੀ ਪ੍ਰੀਤ ਕਰੋ, ਐਸੀ ਪ੍ਰੀਤ ਕਰੋ,
ਪ੍ਰੀਤ ਕਰੋ, ਐਸੀ ਪ੍ਰੀਤ ਕਰੋ,
ਐਸੀ ਪ੍ਰੀਤ ਕਰੋ, ਐਸੀ ਪ੍ਰੀਤ ਕਰੋ, ਐਸੀ ਪ੍ਰੀਤ ਕਰੋ, ਐਸੀ ਪ੍ਰੀਤ ਕਰੋ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ,
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।
ਗੁਰੂ ਪਿਆਰਿਓ, darbarsahib ਦੇ ਅਸੀਂ ਦਰਸ਼ਨ ਕਰ ਲਏ ਨੇ ਤੇ ਤੁਹਾਨੂੰ ਅਸੀਂ ਦੱਸਿਆ ਸੀ ਕਿ ਇਸ ਗੁਰੂ ਘਰ ਦਾ ਜੋ ਇਤਿਹਾਸ ਹੈ, ਉਰੇ ਦੇ ਜੋ ਮੁੱਖ ਸੇਵਾਦਾਰ ਨੇ ਸਰਦਾਰ ਹਰਮੇਸ਼ ਸਿੰਘ ਜੀ, ਉਹ ਸਾਡੇ ਨਾਲ ਨੇ। ਆਓ ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਇਸ ਗੁਰੂ ਘਰ ਦਾ ਅਸਲ ਇਤਿਹਾਸ ਕੀ ਹੈ, ਪਿਛੋਕੜ ਕੀ ਹੈ ਤੇ ਕਿਸ ਤਰੀਕੇ ਦੇ ਨਾਲ ਉਰੇ ਬਵੰਜਾ ਕਲੀਆਂ ਵਾਲਾ ਚੋਲਾ ਬਾਦਸਤੂਰ ਸਾਂਭ ਕੇ ਰੱਖਿਆ ਜਾ ਰਿਹਾ ਹੈ। ਤੇ ਉਸ ਤੋਂ ਬਾਅਦ ਤੁਹਾਨੂੰ ਦਰਸ਼ਨ ਕਰਵਾਵਾਂਗੇ ਉਸ ਚੋਲੇ ਦੇ ਵੀ, ਜੋ ਚੋਲਾ ਸਾਡੇ ਕੌਮ ਦੇ ਇਤਿਹਾਸ ਨਾਲ ਜੁੜਿਆ ਹੈ, ਸਾਡੀ ਛੇਵੀਂ ਪਾਤਸ਼ਾਹੀ ਦੇ ਨਾਲ ਜੁੜਿਆ ਹੈ, ਮੀਰੀ ਤੇ ਪੀਰੀ ਦੇ ਮਾਲਕ ਦੇ ਨਾਲ ਜੁੜਿਆ ਹੋਇਆ ਹੈ। ਉਹਨਾਂ ਦੇ ਚਰਨ ਛੋਹ ਪ੍ਰਾਪਤ ਇਹ ਧਰਤੀ ਹੈ ਤੇ ਦੇਸ਼ਾਂ ਵਿਦੇਸ਼ਾਂ ਦੀਆਂ ਬਹੁਤ ਘੱਟ ਸੰਗਤਾਂ ਨੇ ਜਿਨ੍ਹਾਂ ਨੂੰ ਸ਼ਾਇਦ ਇਸ ਸਥਾਨ ਦਾ ਪਤਾ ਹੋਏਗਾ। ਇਸ ਕਰਕੇ ਅਸੀਂ ਹਮੇਸ਼ਾ ਆਪਣੇ ਚੈਨਲ ਵੱਲੋਂ ਗੁਜ਼ਾਰਿਸ਼ ਕਰੀਦੇ ਆ ਕਿ ਤੁਹਾਨੂੰ ਅਗਰ ਕੋਈ ਵੀ ਅਜਿਹਾ ਇਤਿਹਾਸਿਕ ਸਥਾਨ ਪਤਾ ਹੋਵੇ ਤਾਂ ਉਸ ਦੇ ਬਾਰੇ ਸਾਨੂੰ ਜ਼ਰੂਰ ਜਾਣਕਾਰੀ ਦਿਆ ਕਰੋ, ਤਾਂ ਜੋ ਅਸੀਂ ਉੱਥੇ ਪੁੱਜ ਕੇ ਉਹ ਸਥਾਨ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਦੇ ਰੂਬਰੂ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ।
ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਉਰੇ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਬਵੰਜਾ ਕਲੀਆਂ ਵਾਲਾ ਚੋਲਾ ਪਿਆ ਹੋਇਆ ਹੈ, ਜੋ ਗਵਾਲੀਅਰ ਦੇ ਕਿਲੇ ਦੇ ਵਿੱਚੋਂ ਉਹਨਾਂ ਨੇ ਰਾਜੇ ਛੁਡਵਾਏ ਸੀਗੇ। ਮਤਲਬ ਇੱਕ ਸਾਡਾ ਇਤਿਹਾਸਿਕ ਪ੍ਰੂਫ ਪਿਆ ਹੋਇਆ ਹੈ ਸਾਡੀ ਕੌਮ ਦਾ, ਕਿਉਂਕਿ ਬਹੁਤ ਸਾਰੇ ਅਜਿਹੇ ਵੀ ਅੱਜ ਕੱਲ੍ਹ ਕਹਿੰਦੇ ਨੇ ਕਿ ਗਿਆਨਵਾਨ ਆਪਣੇ ਆਪ ਨੂੰ ਬਣਦੇ ਨੇ, ਬੁੱਧੀਜੀਵੀ ਜਿਹੜੇ ਆਪਣੇ ਆਪ ਨੂੰ ਬਹੁਤ ਬਣਦੇ ਨੇ, ਕਈ ਅਜਿਹੇ ਨੇ ਜਿਹੜੇ ਕਿੰਤੂ ਕਰਦੇ ਨੇ ਕਿ ਅਜਿਹੀ ਘਟਨਾਕ੍ਰਮ ਕੋਈ ਵਾਪਰਿਆ ਵੀ ਨਹੀਂ ਸੀਗਾ। ਠੀਕ ਹੈ ਜੀ। ਹੁਣ ਸਾਡੇ ਕੋਲ ਜਦੋਂ ਸਾਡੇ ਇਤਿਹਾਸਕ ਤੱਥ ਹੈ ਨੇ, ਸਬੂਤ ਹੈ ਨੇ, ਤਾਂ ਕੀ ਕਹੋਗੇ ਕਿ ਇੱਥੇ ਦਾ ਇਤਿਹਾਸ ਸਭ ਤੋਂ ਪਹਿਲਾਂ ਤਾਂ ਦੱਸੋ ਕਿ ਕਿੰਨਾ ਕੀ ਪੁਰਾਣਾ, ਤੁਸੀਂ ਕਦੋਂ ਤੋਂ ਸੇਵਾ ਨਿਭਾ ਰਹੇ ਹੋ ਤੇ ਕਿ ਕਿਵੇਂ ਗੁਰੂ ਸਾਹਿਬ ਦਾ ਉਰੇ ਆਣਾ ਹੋਇਆ ਸੀ ਇਸ ਪਿੰਡ 'ਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਾਹਿਬ ਦਾ ਆਉਣਾ ਹੋਇਆ ਸੀ ਜੀ। ਗੁਰੂ ਸਾਹਿਬ ਇੱਧਰੋਂ ਗਿੱਦੜੀ ਪਿੰਡ ਕਿੰਨੀਆਂ ਹੁੰਦੇ ਹੋਏ ਆਏ ਗੁਰੂ ਸਾਹਿਬ ਉਰੇ, ਤੇ ਗਿੱਦੜੀ ਪਿੰਡ ਦੇ ਵਿੱਚ ਜਦ ਗੁਰੂ ਸਾਹਿਬ ਆਏ, ਉਹਨਾਂ ਨੇ ਥੋੜ੍ਹਾ ਜਿਹਾ ਉਹਨਾਂ ਦੀ ਆਗਤ ਭਾਗਤ ਨਹੀਂ ਕੀਤੀ ਗੁਰੂ ਸਾਹਿਬ ਦੀ।
ਜੀ।
ਉੱਥੋਂ ਜਿਹਦੇ ਗੁਰੂ ਸਾਹਿਬ ਸਿੱਧੇ ਕਢਾਣੀ ਕਿੰਨੀ ਨੂੰ ਹੋ ਤੁਰੇ। ਜਾਂ ਕਢਾਣੀ ਕਿੰਨੀ ਨੂੰ ਆਏ ਤਾਂ ਆਪਣੇ ਪਿੰਡ ਦੇ ਲਾਗੇ ਇੱਕ ਡੇਰਾ ਸੀ, ਉਹ ਡੇਰੇ ਦੇ ਵਿੱਚ ਸਾਧੂ ਰਹਿੰਦਾ ਸੀ ਚੰਗਾ। ਉਹ ਸਾਧੂ ਨੂੰ ਪਤਾ ਲੱਗ ਗਿਆ ਵੀ ਗੁਰੂ ਸਾਹਿਬ ਆ ਰਹੇ ਨੇ। ਉਹਨਾਂ ਨੇ ਉਹਨਾਂ ਦੇ ਗੁਰੂ ਸਾਹਿਬ ਤੇ ਪਹਿਲਾਂ ਆਉਣ ਤੇ ਛੜਕਾਅ ਕਰਿਆ, ਝਾੜੂ ਮਾਰਿਆ, ਬਹੁਤ ਵਧੀਆ ਜਗ੍ਹਾ ਬਣਾਈ। ਤਾਂ ਗੁਰੂ ਸਾਹਿਬ ਹੁਣੀ ਦਿਆਲ ਹੋ ਕੇ ਉੱਥੇ ਘੋੜਾ ਬੰਨਿਆ, ਬੰਨ੍ਹ ਕੇ ਉਹਨਾਂ ਨੇ ਆਰਾਮ ਕੀਤਾ, ਆਰਾਮ ਕਰਕੇ ਬੈਠ ਕੇ ਭਜਨ ਬੰਦਗੀ ਕੀਤੀ। ਕਰਕੇ ਜਾਨੂੰ ਆਪਣੇ ਪਿੰਡ ਦੇ ਲੋਕ ਆਲੇ ਦੁਆਲਿਓਂ ਚਲੇ ਗਏ ਵੀ ਮਹਾਰਾਜ ਜੀ ਆਏ ਹੋਏ ਨੇ। ਉਹਨਾਂ ਨੇ ਹੱਥ ਬੰਨ੍ਹ ਕੇ ਬੇਨਤੀ ਕੀਤੀ, ਉਹਨਾਂ ਦੇ ਕੋਲ ਬੈਠੇ ਤੇ ਬੈਠਿਆਂ ਤੇ ਗੁਰੂ ਸਾਹਿਬ ਦਿਆਲ ਹੋ ਗਏ। ਉਹ ਦਿਆਲ ਹੋਏ ਤੇ ਵੀ ਇੱਥੇ ਹੁਣ ਕੁਛ ਚਿਰ ਠਹਿਰਾਂਗੇ।
ਉਹ ਜਦ ਗੁਰੂ ਸਾਹਿਬ ਉਰੇ ਠਹਿਰੇ ਤੇ ਇੱਥੋਂ ਇੱਕ ਮਰਵਾਹਾ ਗੋਤ ਤੀ ਪਿੰਡ ਦੇ ਲੋਕ, ਉਹਨਾਂ ਨੇ ਉਹਨਾਂ ਨੂੰ ਭੋਜਨ ਛਕਾਉਣਾ ਸ਼ੁਰੂ ਕਰਤਾ। ਜਾਂ ਭੋਜਨ ਛਕਾਇਆ ਪ੍ਰੇਮ ਦੇ ਨਾਲ ਤਾਂ ਗੁਰੂ ਸਾਹਿਬ ਉਦੋਂ ਵੀ ਦਿਆਲ ਹੋ ਗਏ, ਤਾਂ ਉਹ ਬਿਆਲੀ ਦਿਨ ਗੁਰੂ ਸਾਹਿਬ ਫਿਰ ਰਹੇ।
ਬਿਆਲੀ ਦਿਨ ਇਸ ਪਿੰਡ ਦੇ ਵਿੱਚ ਗੁਰੂ ਸਾਹਿਬ ਰਹੇ ਨੇ।
ਬਿਆਲੀ ਦਿਨ ਇਸ ਬਿਆਲੀ ਦਿਨ ਗੁਰੂ ਸਾਹਿਬ ਇਸ ਪਿੰਡ ਦੇ ਵਿੱਚ ਰਹੇ ਨੇ। ਉਰੇ ਬਹਿ ਕੇ ਭਜਨ ਬੰਦਗੀ ਕਰਨੀ ਤੇ ਭਜਨ ਬੰਦਗੀ ਕਰਕੇ ਦੁਨੀਆ ਨੂੰ ਸਮਝਾਉਣਾ ਤੇ ਦੀਵਾਨ ਰਾਹੀਂ ਸਮਝਾ ਕੇ ਦੁਨੀਆ ਨੂੰ ਨਿਹਾਲ ਕੀਤਾ। ਨਿਹਾਲ ਕਰਕੇ ਬਾਹਰ ਨਿਮਸਰ ਗੁਰਦੁਆਰਾ, ਉਹਦਾ ਨਿਮਸਰ ਗੁਰਦੁਆਰਾ ਨਾਂ ਧਰਿਆ ਗਿਆ। ਉੱਥੇ ਜਦ ਜਾਂਦੇ ਸੀ ਬਾਬਾ ਜੀ ਬਾਹਰ ਭਜਨ ਬੰਦਗੀ ਕਰਦੇ ਸੀ, ਉੱਥੇ ਉਹਨਾਂ ਨੇ ਮੂੰਹ ਹੱਥ ਧੋਂਦਿਆਂ ਨੇ ਦਾਤਣ ਉੱਥੇ ਹੀ ਦਾਤਣ ਕੱਟ ਦਿੱਤੀ।
ਨਿਮਸਰ ਨੇੜੇ ਹੀ ਹੈ ਗੁਰਦੁਆਰਾ ਉੱਥੇ, ਉਹਦੇ ਵੀ ਤੁਹਾਨੂੰ ਜ਼ਰੂਰ ਦਰਸ਼ਨ ਕਰਵਾਉਣ ਦੀ ਕੋਸ਼ਿਸ਼ ਕਰਾਂਗੇ, ਜਿੱਥੇ ਗੁਰੂ ਸਾਹਿਬ ਨੇ ਦਾਤਣ ਕਰਕੇ ਦਾਤਣ ਗੱਡੀ ਸੀ ਤੇ ਉੱਥੇ ਹੁਣ ਨਿਮਸਰ ਗੁਰਦੁਆਰਾ ਹੈ।
ਹਾਂ, ਨਿੰਮ ਨਿਮਸਰ ਨੇੜੇ ਹੀ ਹੈ। ਹਾਂ, ਦਰਸ਼ਨ ਕਰਵਾਵਾਂਗੇ। ਬੜੀ ਬਹੁਤ ਨਿੰਮ ਬਹੁਤ ਭਾਰੀ ਬਣੀ ਹੈ ਦਾਤਣ ਤੋਂ।
ਜੀ
ਉਹ ਫਿਰ ਉਹਦਾ ਗੁਰਦੁਆਰੇ ਦਾ ਨਿਮਸਰ ਗੁਰਦੁਆਰੇ ਦਾ ਨਾਂ ਧਰਿਆ ਗਿਆ।
ਜੀ।
ਤੇ ਇਸ ਗੁਰਦੁਆਰੇ ਦੇ ਵਿੱਚ ਘੋੜਾ ਬੰਨ੍ਹ ਕੇ ਉਰੇ ਤੇ ਭਜਨ ਕਰਦੇ ਸੀ, ਦੀਵਾਨ ਲਾਉਂਦੇ ਸੀ। ਫਿਰ ਉਹਨਾਂ ਨੇ ਇੱਥੇ ਕੀਲਾ ਗੱਡਿਆ ਘੋੜੇ ਨੂੰ ਤੇ ਉਹ 'ਤੇ ਵੀ ਨਿੰਮ ਬਹੁਤ ਮੌਜੂਦ ਤਕੜੀ ਭਾਰੀ ਖੜੀ ਆ ਇੱਥੇ।
ਜੀ।
ਤੇ ਇੱਥੇ ਜੇ ਦੀਵਾਨ ਲਾਉਣਾ ਜਾਂ ਬਿਆਲੀ ਦਿਨ ਹੋ ਚੁੱਕੇ, ਫਿਰ ਗੁਰੂ ਸਾਹਿਬ ਕਹਿੰਦੇ ਨੇ ਵੀ ਭਾਈ ਕੁਛ ਮੰਗੋ, ਜਿਹੜਾ ਕੁਛ ਮਰਜ਼ੀ ਕੁਛ ਮੰਗੋ ਤੁਹਾਨੂੰ ਅਸੀਂ ਦਈਏ। ਗੁਰੂ ਸਾਹਿਬ ਦਿਆਲ ਹੋ ਕੇ ਤੇ ਫਿਰ ਉਰੇ ਇੱਕ ਭੜੋਲੇ ਦੀ ਬਖਸ਼ ਕੀਤੀ, ਭੜੋਲੇ ਦੀ ਗੁਰੂ ਸਾਹਿਬ ਨੇ ਉਹਨਾਂ ਦੇ ਘਰ ਵੀ ਇਹਦੇ ਚੋਂ ਕੁਛ ਵੀ ਲੰਗਰ ਚ ਲਈ ਜਾਇਓ, ਇਹਦੇ 'ਚ ਪਾਉਣ ਦੀ ਕੋਈ ਲੋੜ ਨਹੀਂ, ਇਹਨੂੰ ਖੋਲ ਊਂ ਨਾ ਦੇਖਿਓ, ਹੱਥ ਨਾ ਮਾਰਿਓ। ਤੇ ਕੁਛ ਚਿਰ ਲੰਘਿਆ, ਉਹਦੇ ਵਿੱਚੋਂ ਭਜਨ ਕਰਿਆ ਤੇ ਭਜਨ ਬੰਦਗੀ ਕਰਦਿਆਂ ਨੇ ਉਹਨੂੰ ਬਖਸ਼ ਕਰ ਦਿੱਤੀ ਭੜੋਲੇ ਨੂੰ। ਤੇ ਪ੍ਰਸਾਦਾ ਉਹਦੇ ਕਈ ਸਾਲ ਚੱਲਦਾ ਰਿਹਾ, ਕਿੰਨੇ ਚਿਰ ਚੱਲਦਾ ਚੱਲਦਾ। ਹੁਣ ਜਿਵੇਂ ਫਿਰ ਕੋਈ ਮੁੰਡਾ ਵਿਆਹ ਲਿਆ, ਲੜਕੀ ਆਈ, ਉਹਨੇ ਦੇਖ ਲਿਆ ਭੜੋਲੇ ਦੇ ਵਿੱਚ ਹੱਥ ਮਾਰ ਕੇ, ਤਾਂ ਫਿਰ ਉਹ ਅਲੋਪ ਹੋ ਗਿਆ।
ਭੜੋਲਾ ਅਲੋਪ ਹੋ ਗਿਆ ਉਹ।
ਹਾਂ, ਫਿਰ ਉਹ ਭੜੋਲਾ ਅਲੋਪ।
ਮਤਲਬ ਉਸ ਚੀਜ਼ ਦੇ ਆਈ ਵਿਟਨੈਸ ਜਿਨ੍ਹਾਂ ਨੇ ਉਹ ਚੀਜ਼ ਆਪਣੀ ਅੱਖੀਂ ਦੇਖੀ ਨੇ, ਪਿੰਡ ਦੇ ਵਿੱਚ ਹੁਣ ਵੀ ਮੌਜੂਦ ਹੋਣਗੇ ਜਿਨ੍ਹਾਂ ਨੇ ਉਹ ਦੇਖਿਆ ਆ।
ਹਾਂ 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 ਜੀ ਹਾਂ ਜੀ ਹਾਂ, ਮਜ਼ਬੂਤ ਨੇ। ਤੇ ਫੇਰ ਜਾਂਦੇ ਹੋਏ ਮਹਾਰਾਜ ਜੀ ਭੜੋਲੇ ਦੀ ਬਖਸ਼ ਕੀਤੀ, ਇੱਕ ਚੋਲਾ ਸਾਹਿਬ ਦੀ ਬਵੰਜਾ ਕਲੀਆਂ ਵਾਲੀ, ਜਿਹੜੇ ਤੇ ਬਵੰਜਾ ਰਾਜੇ ਗਵਾਲੀਅਰ ਦੇ ਕਿਲ੍ਹੇ ਚੋਂ ਰਿਹਾ ਕਰਵਾਏ, ਉਹ ਵੀ ਉਰੇ ਆਪਣੇ ਦਰਸ਼ਨ ਕਰਨ ਨੂੰ ਦੇ ਕੇ ਸਮਝ ਕੇ ਗਏ ਮਤਲਬ।
ਜੀ।
ਤੇ ਦੂਜੀ ਗੱਲ ਤੇ ਪੰਜ ਗ੍ਰੰਥੀ ਆਪਣੇ ਹੱਥਾਂ ਦੀ ਸੁਨਹਿਰੀ ਅੱਖਰਾਂ ਵਾਲੀ, ਉਹ ਵੀ ਆਪਣੇ ਆਪਣੇ ਪਹੁੰਚ ਦੀ ਆਪਣੇ ਬਖਸ਼ ਕਰ ਗਏ, ਬਖਸ਼ ਕਰ ਗਏ। ਤੇ ਇੱਕ ਪੈਰਾਂ ਦਾ ਜੋੜਾ ਤੇ ਦੂਜਾ ਦੌਣ ਤੇ ਬਾਣ ਉਹ ਨਿਮਸਰ ਗੁਰਦੁਆਰੇ ਲਵਾਰੀ ਦੇ ਵਿੱਚ ਮੌਜੂਦ ਹੈ।
ਦੌਣ ਤੇ ਬਾਣ ਨਿਮਸਰ ਗੁਰਦੁਆਰਾ।
ਬਾਣ ਨਿੰਮ ਜਵਾਰੇ ਗੁਰਦੁਆਰੇ ਉਹ ਵੀ ਕਰ ਗਏ।
ਜੀ।
ਹਾਂਜੀ
ਤੇ ਅਸੀਂ ਵੀ ਜ਼ਰੂਰ ਚਾਹਾਂਗੇ ਕਿ ਤੁਸੀਂ ਸਾਨੂੰ ਸਾਡੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਨੂੰ ਇੱਕ ਵਾਰ ਦਰਸ਼ਨ ਜ਼ਰੂਰ ਕਰਾਓ ਉਸ ਚੋਲੇ ਦੇ, ਗੁਰੂ ਸਾਹਿਬ ਜੀ ਦੇ ਜੋੜੇ ਦੇ ਤੇ ਹੱਥ ਨਾਲ ਲਿਖੀ ਹੋਈ ਉਸ ਪੋਥੀ ਦੇ।
ਹਾਂ ਹਾਂਜੀ, ਚਲੋ ਜੀ ਦਰਸ਼ਨ ਕਰੋ।
ਆਓ ਗੁਰੂ ਪਿਆਰਿਓ, ਆਪਾਂ ਗੁਰੂ ਘਰ ਦੇ ਅੰਦਰ ਚੱਲਦੇ ਹਾਂ ਤੇ ਉਸ ਇਤਿਹਾਸਿਕ ਚੀਜ਼ ਦੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਕਿ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਜਦੋਂ ਗੁਰੂ ਸਾਹਿਬ ਨੇ ਆਪ ਬਵੰਜਾ ਰਾਜਿਆਂ ਨੂੰ ਛੁਡਵਾਇਆ ਸੀ ਤੇ ਉਸ ਤੋਂ ਬਾਅਦ ਜੋ ਬਵੰਜਾ ਕਲੀਆਂ ਵਾਲਾ ਚੋਲਾ ਉਹਨਾਂ ਨੇ ਪਾਇਆ ਸੀ, ਤੇ ਉਹ ਚੋਲਾ ਅੱਜ ਤੱਕ ਕਿਸੇ ਦੇ ਸਾਹਮਣੇ ਨਹੀਂ ਆਇਆ। ਬਹੁਤ ਘੱਟ ਲੋਕ ਅਜਿਹੇ ਹੋਣਗੇ ਜਿਹਨਾਂ ਨੂੰ ਪਤਾ ਹੋਏਗਾ, ਪਰ ਅੱਜ ਅਸੀਂ Gurbani Akhand Bani ਦੇ ਜ਼ਰੀਏ ਤੁਹਾਨੂੰ ਦਰਸ਼ਨ ਕਰਵਾਉਣ ਜਾ ਰਹੇ ਹਾਂ ਉਸ ਚੋਲੇ ਦੇ ਜੋ ਇਸ ਪਿੰਡ ਵਿੱਚ ਮੌਜੂਦ ਹੈ ਤੇ ਬਾ ਦਸਤੂਰ ਉਸ ਨੂੰ ਬਾ ਇੱਜ਼ਤ ਸਾਂਭ ਕੇ ਰੱਖਿਆ ਜਾ ਰਿਹਾ ਸਿੱਖ ਸੰਗਤਾਂ ਵੱਲੋਂ। ਆਓ ਦਰਸ਼ਨ ਕਰਦੇ ਹਾਂ ਉਸ ਚੋਲੇ ਦੇ।
ਐਸੀ ਪ੍ਰੀਤ ਕਰੋ, ਪ੍ਰੀਤ ਕਰੋ, ਐਸੀ
ਪ੍ਰੀਤ ਕਰੋ,
ਪ੍ਰੀਤ ਕਰੋ, ਐਸੀ ਪ੍ਰੀਤ ਕਰੋ,
ਪ੍ਰੀਤ ਕਰੋ, ਐਸੀ ਪ੍ਰੀਤ ਕਰੋ,
ਐਸੀ ਪ੍ਰੀਤ ਕਰੋ, ਐਸੀ ਪ੍ਰੀਤ ਕਰੋ,
ਪ੍ਰੀਤ ਕਰੋ, ਐਸੀ ਪ੍ਰੀਤ।
ਗੁਰੂ ਪਿਆਰਿਓ, ਪਿੰਡ ਕਢਾਣੀ ਕਲਾਂ ਦੇ ਉਸ ਇਤਿਹਾਸਿਕ ਗੁਰੂ ਘਰ ਦੇ ਤੁਸੀਂ ਦਰਸ਼ਨ ਕਰ ਰਹੇ ਹੋ ਜਿੱਥੇ ਮੇਰੇ ਛੇਵੇਂ ਪਾਤਸ਼ਾਹੀ ਜੀ ਦਾ ਚੋਲਾ ਪਿਆ ਹੋਇਆ ਹੈ, ਬਵੰਜਾ ਕਲੀਆਂ ਵਾਲਾ ਉਹ ਚੋਲਾ ਜਿਸ ਤੋਂ ਪਾ ਕੇ, ਜਿਸ ਨੂੰ ਧਾਰਨ ਕਰਕੇ ਬਵੰਜਾ ਰਾਜੇ ਗਵਾਲੀਅਰ ਦੇ ਕਿਲ੍ਹੇ ਦੇ ਵਿੱਚੋਂ ਆਜ਼ਾਦ ਕਰਵਾਏ ਸੀ। ਬਾਬਾ ਜੀ, ਹੋਰ ਕੀ ਕੀ ਹੈ ਇਤਿਹਾਸਿਕ ਚੀਜ਼ਾਂ ਇਸ ਗੁਰੂ ਘਰ ਦੇ ਵਿੱਚ ਇਤਿਹਾਸ ਨਾਲ ਜੁੜੀਆਂ ਹੋਈਆਂ? ਤੁਸੀਂ ਜੋੜਾ ਸਾਹਿਬ ਦੇ ਵੀ ਇੱਕ ਗੱਲ ਕੀਤੀ ਸੀ, ਤੁਸੀਂ ਹੱਥ ਨਾਲ ਲਿਖੀ ਹੋਈ ਪੋਥੀ ਦੀ ਵੀ ਗੱਲ ਕਹੀ ਸੀ, ਤੇ I think ਆ ਸਾਹਮਣੇ ਫਰੇਮ ਦੇ ਵਿੱਚ ਨੇ।
ਹਾਂਜੀ, ਸਾਨੂੰ ਜੀ ਇੱਕ ਪਿੰਡ ਵਾਲਿਆਂ ਨੂੰ ਗੁਰੂ ਸਾਹਿਬ ਜੀ ਇੱਕ ਤਾਂ ਜੋੜਾ ਸਾਹਿਬ ਬਖਸ਼ ਕਰਕੇ ਗਏ ਅਤੇ ਇੱਕ ਪੰਜ ਗ੍ਰੰਥੀ ਹੱਥਾਂ ਦੀ ਸੁਨਹਿਰੀ ਅੱਖਰਾਂ ਵਾਲੀ ਲਿਖ ਕੇ ਉਹ ਵੀ ਸਾਨੂੰ ਬਖਸ਼ਾਂ ਕਰੀਆਂ ਇਹ ਪਿੰਡ ਵਾਲਿਆਂ ਨੂੰ ਕਢਾਣੀ ਕਲਾ। ਇੱਕ ਚੋਲਾ ਸਾਹਿਬ ਬਵੰਜਾ ਕਲੀਆਂ ਵਾਲਾ ਜਿਹਨੇ ਗਵਾਲੀਅਰ ਦੇ ਵਿੱਚੋਂ ਰਾਜੇ ਬਵੰਜਾ ਰਾਜੇ ਰਿਹਾ ਕਰਾਏ ਤੀ, ਉਹ ਵੀ ਸਾਨੂੰ ਆਪਣੇ ਬਖਸ਼ ਕਰਕੇ ਗਏ ਨੇ ਕਢਾਣੀ ਸਾਹਿਬ।
ਤੇ ਅੱਜ ਕੱਲ੍ਹ ਬਹੁਤ ਸਾਰੇ ਇਹੋ ਜਿਹੇ ਸਾਡੇ ਪ੍ਰਚਾਰਕ ਹੈਗੇ ਨੇ ਜਿਹੜੇ ਇਸ ਚੀਜ਼ ਨੂੰ ਇਸ ਚੀਜ਼ ਦੇ ਉੱਤੇ ਵੀ ਕਿੰਤੂ ਕਰਦੇ ਨੇ ਕਿ ਪਤਾ ਨਹੀਂ ਉਹ ਘਟਨਾ ਵਾਪਰੀ ਸੀ, ਬਵੰਜਾ ਰਾਜੇ ਇਤਿਹਾਸ 'ਚ ਕਦੀ ਰਿਹਾ ਹੋਏ ਸੀ, ਨਹੀਂ ਹੋਏ ਸੀ, ਸਾਨੂੰ ਬੰਦੀ ਛੋੜ ਦਿਵਸ ਮਨਾਉਣਾ ਚਾਹੀਦਾ। ਤੇ ਜੋ ਅਜਿਹੀ ਸੋਚ ਰੱਖਦੇ ਨੇ ਜਾਂ ਅਜਿਹਾ ਪ੍ਰਚਾਰ ਕਰਦੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਕਹਿਣਾ ਚਾਹੀਦਾ ਵੀ ਆ ਕੇ ਵੀ ਦਰਸ਼ਨ ਜ਼ਰੂਰ ਕਰੋ ਅਤੇ ਸਬੂਤ ਸਾਰਾ ਪਿਆ ਆਪਣੇ ਕੋਲ, ਜਿਹੜੀਆਂ ਹੈਗੀਆਂ ਨਿਸ਼ਾਨੀਆਂ ਗੁਰੂ ਸਾਹਿਬ ਨੇ ਦਿੱਤੀਆਂ ਹੋਈਆਂ, ਅਤੇ ਆ ਕੇ ਦਰਸ਼ਨ ਕਰੋ ਅਤੇ ਦੇਖੋ, ਨਮਸਕਾਰਾਂ ਕਰੋ ਵੀ ਉਹ ਗੱਲਾਂ ਸਹੀ ਨੇ, ਸਭ ਕੁਛ ਆਪਣੇ ਮੌਜੂਦ ਪਿਆ ਚੋਲਾ ਸਾਹਿਬ ਪੰਜ
ਉਹ ਜੀ ਬਿਲਕੁਲ, ਉਹ ਸਾਰੀਆਂ ਗੱਲਾਂ ਸਹੀ ਨੇ, ਉਹ ਸਭ ਕੁਝ ਸਬੂਤ ਸਾਡੇ ਕੋਲ ਪਏ ਹੋਏ ਨੇ, ਸਾਡੇ ਇਤਿਹਾਸ ਨਾਲ ਜੁੜੇ ਹੋਏ।
ਸਹੀ ਨੇ ਕੋਲ ਪਿਆ ਨੇ।
ਔਲਖ ਸਾਹਿਬ, ਤੁਸੀਂ ਇਸ ਮੌਕੇ ਉੱਤੇ ਕੀ ਕਹਿਣਾ ਚਾਹੋਗੇ? Because ਤੁਸੀਂ ਬਹੁਤ ਸਮੇਂ ਤੋਂ ਇਸ ਗੁਰੂ ਘਰ ਦੇ ਵਿੱਚ ਆ ਰਹੇ ਹੋ, ਸੇਵਾ ਕਰ ਰਹੇ ਹੋ ਤੁਸੀਂ, ਤੇ ਬਹੁਤ ਸਾਰੇ ਲੋਕ ਅਜਿਹੇ ਨੇ, ਕਿਉਂਕਿ ਤੁਸੀਂ ਬਾਖੂਬੀ ਮੀਡੀਆ ਦੇ ਨਾਲ ਵੀ ਜੁੜੇ ਰਹਿੰਦੇ ਹੋ, ਚੀਜ਼ਾਂ ਬਾਰੇ ਗਿਆਨ ਰੱਖਦੇ ਹੋ, ਕੌਮ ਬਾਰੇ ਗਿਆਨ ਰੱਖਦੇ ਹੋ, ਕਿ ਅਜਿਹੀਆਂ ਚੀਜ਼ਾਂ ਨੂੰ ਕੰਡੈਮ ਕਰਨ ਵਾਲੇ ਬਹੁਤ ਹੁੰਦੇ ਨੇ, ਬਹੁਤ ਸਾਰੇ ਪ੍ਰਚਾਰਕ ਅਜਿਹੇ ਨੇ ਜਿਹੜੇ ਕਿੰਤੂ ਕਰਦੇ ਨੇ ਹਮੇਸ਼ਾ ਬਹੁਤ ਸਾਰੀਆਂ ਚੀਜ਼ਾਂ ਉੱਤੇ, ਕਿਉਂਕਿ ਜਦੋਂ ਵੀ ਬੰਦੀ ਛੋੜ ਦਿਵਸ ਮਨਾਇਆ ਜਾਂਦਾ ਤੇ ਬਹੁਤ ਸਾਰੇ ਅਜਿਹੇ ਵੀ ਨੇ ਪ੍ਰਚਾਰਕ ਜਿਹੜੇ ਉਸ ਦੇ ਉੱਤੇ ਵੀ ਕਿੰਤੂ ਕਰਨ ਲੱਗ ਪੈਂਦੇ ਨੇ ਕਿ ਦੀਵਾਲੀ ਜਾਂ ਬੰਦੀ ਛੋੜ ਦਿਵਸ ਕਿਉਂ ਮਨਾਇਆ ਜਾ ਰਿਹਾ ਹੈ।
ਮੈਂ ਇਸ ਮੌਕੇ 'ਤੇ ਇਹੀ ਕਹਿਣਾ ਚਾਹਾਂਗਾ ਜੀ ਕਿ ਅਸੀਂ ਤਾਂ ਜਦ ਤੋਂ ਸੁਰਤ ਸੰਭਾਲੀ ਹੈ, ਜੋ ਸਾਨੂੰ ਉਦੋਂ ਤੋਂ ਗਿਆਨ ਦਿੱਤਾ ਗਿਆ ਹੈ, ਜੋ ਅਸੀਂ ਆਪਣੇ ਕਿਤਾਬਾਂ ਵਿੱਚ, ਗ੍ਰੰਥਾਂ ਵਿੱਚ ਪੜ੍ਹਿਆ ਗਿਆ ਹੈ, ਤੇ ਮੇਰਾ ਖਿਆਲ ਹੈ ਉਸ ਤੋਂ ਅੱਜ ਜੇ ਅਸੀਂ ਕੋਈ ਨਵੀਂ ਧਾਰਨਾ ਲੈ ਕੇ ਆਵਾਂਗੇ ਤਾਂ ਉਹ ਮਨ ਘੜਤ ਹੀ ਹੋ ਸਕਦੀ ਹੈ ਤੇ ਸੱਚਾਈ ਉਹਦੇ ਪਿੱਛੇ ਹੈ ਨਹੀਂ ਹੈ ਕਹਿਣਾ ਕਠਿਨ ਹੈ।
ਬਿਲਕੁਲ
ਜੋ ਗ੍ਰੰਥਾਂ ਵਿੱਚ ਲਿਖਿਆ ਗਿਆ ਹੈ, ਕਿਤਾਬਾਂ ਵਿੱਚ ਲਿਖਿਆ ਗਿਆ ਹੈ, ਹਿਸਟਰੀ ਇਸ ਗੱਲ ਦੀ ਗਵਾਹ ਹੈ, ਤਾਂ ਉਸ ਤੋਂ ਮੁਨਕਰ ਹੋਣਾ ਮੇਰਾ ਖਿਆਲ ਇੱਕ ਨਵੇਂ ਕੁਰਾਹੇ ਪੈਣ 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 ਵਾਲੀ, ਆਉਣ ਵਾਲੀ ਨੇਸ਼ਨ ਨੂੰ ਕੁਰਾਹੇ ਪਾਉਣ ਵਾਲੀ ਗੱਲ ਹੋਏਗੀ। ਬਿਨਾਂ ਸਬੂਤਾਂ ਤੋਂ ਇਹ ਗੱਲ ਕਹਿਣੀ ਬਿਲਕੁਲ ਗਲਤ ਜਾਪਦੀ ਹੈ।
ਬਿਲਕੁਲ ਜੀ, ਕਿਉਂਕਿ ਸਬੂਤ ਸਾਡੇ ਕੋਲ ਹੈ, ਸਾਡੇ ਇਤਿਹਾਸਿਕ ਤੱਥ ਸਾਡੇ ਕੋਲ ਹੈ, ਸਾਡੇ ਪੱਖ ਸਾਡੇ ਕੋਲ ਹੈ, ਉਹ ਗਵਾਹ ਸਾਡੇ ਕੋਲ ਹੈ ਜਿਨ੍ਹਾਂ ਨੇ ਬਾਦਸਤੂਰ ਸਦੀਆਂ ਤੋਂ ਇਹ ਚੀਜ਼ਾਂ ਇਤਿਹਾਸਿਕ ਧਰੋਹਰਾਂ ਸਾਂਭ ਕੇ ਰੱਖੀਆਂ। ਤੇ ਉਹਨਾਂ ਪ੍ਰਚਾਰਕਾਂ ਨੂੰ ਵੀ ਮੈਂ ਜ਼ਰੂਰ ਕਹਿਣਾ ਚਾਹਾਂਗਾ ਕਿ ਸਾਡਾ ਇੱਕ ਫਰਜ਼ ਬਣਦਾ ਹੈ, ਅਗਰ ਅਸੀਂ ਮੀਡੀਆ ਦੇ ਵਿੱਚ ਹੈਗੇ ਹਾਂ, ਮੀਡੀਆ ਨੂੰ ਲੋਕਤੰਤਰ ਦਾ ਚੌਥਾ ਥੰਮ੍ਹ ਕਿਹਾ ਜਾਂਦਾ ਹੈ, ਤਾਂ ਸਾਡਾ ਫਰਜ਼ ਬਣਦਾ ਕਿ ਅਸੀਂ ਸੱਚਾਈ ਤੇ ਇਮਾਨਦਾਰੀ ਦੇ ਨਾਲ ਹਰ ਚੀਜ਼ ਨਸ਼ਰ ਕਰੀਏ ਤੇ ਜੋ ਵੀ ਚੀਜ਼ਾਂ ਅਸੀਂ ਲੋਕਾਂ ਦੇ ਸਾਹਮਣੇ ਜਾਂ ਸੰਗਤ ਦੇ ਸਾਹਮਣੇ ਲੈ ਕੇ ਆਈਏ ਉਹ ਤੱਥਾਂ 'ਤੇ ਆਧਾਰਿਤ ਹੋਣ, ਸੱਚਾਈ 'ਤੇ ਆਧਾਰਿਤ ਹੋਣ। ਉੱਦਾਂ ਹੀ ਕਿਸੇ ਨਾ ਕਿਸੇ ਪ੍ਰਚਾਰਕਾਂ ਦਾ ਵੀ ਫਰਜ਼ ਬਣਦਾ ਹੈ ਕਿ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗ ਕੇ ਸੱਚੀ ਸੁੱਚੀ ਗੁਰਬਾਣੀ ਦਾ ਨਿਰੋਲ ਸ਼ਬਦ ਗੁਰੂ ਦਾ ਉਹ ਪ੍ਰਚਾਰ ਪ੍ਰਸਾਰ ਕਰਨ, ਗੁਰਮੱਤ ਦਾ ਪ੍ਰਚਾਰ ਪ੍ਰਸਾਰ ਕਰਨ, ਨਾ ਕਿ ਮਨਮਤ ਦਾ। ਮਾਫ ਕਰਨਾ, ਇਤਿਹਾਸਿਕ ਧਰੋਹਰ ਦੇ ਦਰਸ਼ਨ ਵੀ ਕਰਵਾ ਰਹੇ ਹਾਂ ਤੇ ਕਿਤੇ ਨਾ ਕਿਤੇ ਬਹੁਤ ਸਾਰੇ ਅਜਿਹੇ ਵੀਰ ਹੋਣਗੇ, ਭੈਣਾਂ ਹੋਣਗੀਆਂ ਕਿ ਮੈਂ ਕਿਉਂ ਬਾਰ-ਬਾਰ ਪ੍ਰਚਾਰਕ ਸ਼੍ਰੇਣੀ ਨੂੰ ਵਿੱਚ ਲੈ ਕੇ ਆ ਰਿਹਾ। ਪ੍ਰਚਾਰਕ ਸ਼੍ਰੇਣੀ ਨੂੰ ਇਸ ਕਰਕੇ ਲੈ ਕੇ ਆ ਰਿਹਾ ਕਿ ਬਹੁਤ ਸਾਰੇ ਪ੍ਰਚਾਰਕ ਬਹੁਤ ਚੰਗਾ ਪ੍ਰਚਾਰ ਕਰਦੇ ਨੇ, ਪਰ ਕੁਝ ਪ੍ਰਚਾਰਕ ਅਜਿਹੇ ਹੈ ਨੇ ਜੋ ਹਰ ਚੀਜ਼ ਦੇ ਉੱਤੇ ਕਿੰਤੂ ਕਰਨਾ ਪਸੰਦ ਕਰਦੇ ਨੇ। ਮੈਂ ਸਿਰਫ ਇਹ ਕਹਿਣਾ ਚਾਹਾਂਗਾ ਕਿ ਸਾਡੇ ਗੁਰੂ ਕੀ ਕਰ ਸਕਦੇ ਸੀ, ਉਹਨਾਂ ਦੀ ਕੀ ਕਰਾਮਾਤ ਸੀ, ਉਹਨਾਂ ਦੀ ਕੀ ਪਹੁੰਚ ਸੀ, ਅਸੀਂ ਉਹਨਾਂ ਦੇ ਕੱਦ ਦਾ ਅੰਦਾਜ਼ਾ ਵੀ ਨਹੀਂ ਲਗਾ ਸਕਦੇ, ਪਰ ਉਹਨਾਂ ਨੇ ਜੋ ਕੁਝ ਕੀਤਾ ਕੀ ਉਹ ਚਮਤਕਾਰਾਂ ਤੋਂ ਘੱਟ ਹੈ? ਜੋ ਕੁਝ ਉਹਨਾਂ ਨੇ ਸਾਨੂੰ ਦਿੱਤਾ ਕੀ ਉਹ ਚਮਤਕਾਰਾਂ ਤੋਂ ਘੱਟ ਹੈ? ਕੀ ਅਸੀਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਭ ਕੁਝ ਮੰਨਦੇ ਹਾਂ, ਦਸਾਂ ਗੁਰਾਂ ਦੀ ਜਿਉਂਦੀ ਜਾਗਦੀ ਜੋਤ ਮੰਨਦੇ ਹਾਂ, ਜੋ ਉਹ ਗਿਆਨ ਸਾਨੂੰ ਦੇ ਕੇ ਉਹ ਕਿਸੇ ਪਾਸਿਓਂ ਘੱਟ ਹੈ? ਅੱਜ ਨਾਸਾ ਜਿੱਥੇ ਪਹੁੰਚੀ ਹੈ ਉਹ ਗਿਆਨ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਦੀਆਂ ਪਹਿਲਾਂ ਤੋਂ ਸ਼ੁਭਾਇਮਾਨ ਕਰਕੇ ਸਾਨੂੰ ਸੌਂਪ ਕੇ ਚਲੇ ਗਏ। ਹੁਣ ਅਗਰ ਅਸੀਂ ਉਸ ਗੁਰੂ ਦੇ ਉੱਤੇ, ਉਸ ਬਾਣੀ ਦੇ ਉੱਤੇ ਜਾਂ ਆਪਣੇ ਗੁਰੂਆਂ ਦੇ ਇਤਿਹਾਸ ਉੱਤੇ ਕਿਤੇ ਨਾ ਕਿਤੇ ਕਿੰਤੂ ਕਰਦੇ ਹਾਂ ਤਾਂ ਦਿਲ ਨੂੰ ਦੁੱਖ ਜ਼ਰੂਰ ਲੱਗਦਾ। ਇਸ ਕਰਕੇ ਜੇਕਰ ਤੁਹਾਡੇ ਮਨ 'ਚ ਅਜੇ ਵੀ ਕਿਸੇ ਦੇ ਵੀ ਸ਼ੰਕੇ ਹੈ, ਕਿਸੇ ਵੀ ਤਰ੍ਹਾਂ ਦਾ ਕਿੰਤੂ ਹੈ, ਤਾਂ ਮੈਂ ਕਹਾਂਗਾ ਕਿ ਕਢਾਣੀ ਕਲਾਂ ਪਿੰਡ ਦੇ ਵਿੱਚ ਇੱਕ ਵਾਰ ਤੁਸੀਂ ਜ਼ਰੂਰ ਆਉਣਾ ਤੇ ਗੁਰਦੁਆਰਾ ਸ਼੍ਰੀ ਚੋਲਾ ਸਾਹਿਬ ਦੇ ਵਿੱਚ ਜ਼ਰੂਰ ਆ ਕੇ ਦਰਸ਼ਨ ਕਰਨਾ, ਜਿੱਥੇ ਗੁਰੂ ਸਾਹਿਬ ਜੀ ਦਾ ਬਵੰਜਾ ਕਲੀਆਂ ਦਾ ਚੋਲਾ ਵੀ ਪਿਆ ਹੋਇਆ ਹੈ, ਹੱਥ ਨਾਲ ਲਿਖੀ ਹੋਈ ਪੋਥੀ ਵੀ ਪਈ ਹੈ, ਉਹਨਾਂ ਦੇ ਜੋੜੇ ਵੀ ਪਏ ਨੇ। ਤੇ ਅਸੀਂ ਹੁਣ ਕੋਸ਼ਿਸ਼ ਕਰਾਂਗੇ ਕਿ ਤੁਹਾਨੂੰ ਗੁਰਦੁਆਰਾ ਨਿੰਮ ਸਾਹਿਬ ਜਿਹੜਾ ਹੈ, ਉੱਥੇ ਵੀ ਤੁਹਾਨੂੰ ਲੈ ਕੇ ਚੱਲੀਏ ਤੇ ਉੱਥੇ ਦੇ ਵੀ ਦਰਸ਼ਨ ਕਰਵਾਈਏ। ਤੇ ਉਮੀਦ ਕਰਦਾ ਕਿ ਅਸੀਂ ਜੋ ਕੋਸ਼ਿਸ਼ ਕਰਦੇ ਹਾਂ ਕਿ ਸਾਡੀ ਕੌਮ ਦੇ ਨਾਲ ਸਿੱਖ ਇਤਿਹਾਸ ਨਾਲ ਜੁੜੀਆਂ ਜਿੰਨੀਆਂ ਜਿੰਨੀਆਂ ਵੀ ਸਾਡੀਆਂ ਜੁੜੀਆਂ ਹੋਈਆਂ ਧਰੋਹਰਾਂ ਹੈ ਨੇ, ਉਹਨਾਂ ਦੇ ਤੁਹਾਨੂੰ ਦਰਸ਼ਨ ਕਰਵਾਏ ਜਾਣ। ਤੇ ਮੈਂ ਇੱਕ ਵਾਰ ਫਿਰ ਤੋਂ ਗੁਰਬਾਣੀ ਅਖੰਡ ਬਾਣੀ ਦੀ ਪੂਰੀ ਟੀਮ ਵੱਲੋਂ ਤੁਹਾਨੂੰ ਹੱਥ ਬੰਨ੍ਹ ਕੇ ਅਪੀਲ ਕਰਦਾ, ਜੇਕਰ ਤੁਹਾਡੇ ਪਿੰਡ ਦੇ ਵਿੱਚ, ਕਸਬੇ ਦੇ ਵਿੱਚ, ਸ਼ਹਿਰ ਦੇ ਵਿੱਚ ਕਿਤੇ ਵੀ ਕਿਸੇ ਪਰਿਵਾਰ ਦੇ ਕੋਲ ਕੋਈ ਵੀ ਅਜਿਹੀ ਇਤਿਹਾਸਿਕ ਚੀਜ਼ ਪਈ ਹੈ, ਇਤਿਹਾਸਿਕ ਧਰੋਹਰ ਪਈ ਹੈ, ਜਿਹੜੀ ਇਸ ਸਿੱਖ ਕੌਮ ਦੇ ਇਤਿਹਾਸ ਦੇ ਨਾਲ ਸਾਂਝ ਰੱਖਦੀ ਹੋਵੇ, ਜੋ ਇਤਿਹਾਸ ਦੇ ਵਿੱਚ ਇੱਕ ਵਡਮੁੱਲਾ ਸਥਾਨ ਰੱਖਦੀ ਹੋਵੇ, ਸਾਨੂੰ ਤੁਸੀਂ ਸੰਪਰਕ ਕਰ ਸਕਦੇ ਹੋ Gurbani Akhand Bani at the rate Gmail dot com ਦੇ ਉੱਤੇ ਜਾਂ nine triple eight one eight four zero eight seven ਦੇ ਉੱਤੇ। ਤੇ ਤੁਸੀਂ ਜਾਂ ਉਸ ਦੀ ਵੀਡੀਓ ਬਣਾ ਕੇ ਵੀ ਸਾਨੂੰ WhatsApp ਕਰ ਸਕਦੇ ਹੋ, ਸਾਨੂੰ ਤੁਸੀਂ ਸੈਂਡ ਸਪੇਸ ਤੋਂ ਭੇਜ ਸਕਦੇ ਹੋ, ਵੀ ਟ੍ਰਾਂਸਫਰ ਤੋਂ ਭੇਜ ਸਕਦੇ ਹੋ, ਤਾਂ ਜੋ ਜੋ ਖਜ਼ਾਨਾ ਤੁਹਾਡੇ ਤੱਕ ਸੀਮਿਤ ਹੈ ਜਾਂ ਕੁਝ ਸੈਂਕੜੇ ਲੋਕਾਂ ਤੱਕ ਸੀਮਿਤ ਹੈ ਜਿਨ੍ਹਾਂ ਨੇ ਦਰਸ਼ਨ ਕੀਤੇ, ਸਿਰਫ ਉੱਥੇ ਤੱਕ ਉਹ ਸੀਮਿਤ ਨਾ ਰਹੇ। ਅਗਰ ਸਾਡੇ ਗੁਰਾਂ ਨੇ ਉਹ ਚੀਜ਼ ਨੂੰ ਹੱਥ ਲਾਇਆ ਜਾਂ ਸਾਡੇ ਗੁਰਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ, ਤਾਂ ਸਾਡਾ ਫਰਜ਼ ਬਣਦਾ ਕਿ ਉਸ ਸਥਾਨ ਦੇ ਦਰਸ਼ਨ ਹਰ ਕੋਈ, ਹਰ ਸਿੱਖ ਕਰੇ, ਹਰ ਗੁਰੂ ਦੇ ਲੜ ਲੱਗਿਆ ਹੋਇਆ ਉਹ ਇਨਸਾਨ ਕਰੇ ਜੋ ਆਪਣੇ ਗੁਰੂ ਨੂੰ ਪਿਆਰ ਕਰਦਾ ਹੈ। ਇਸੇ ਬੇਨਤੀ ਦੇ ਨਾਲ ਮੈਂ ਬਸ ਇਹੀ ਕਹਾਂਗਾ ਅੰਤਤः ਕਿ ਤੁਸੀਂ ਸਭ ਆਪਣਾ ਫਰਜ਼ ਨਿਭਾਓ, ਅਸੀਂ ਦਿਲੋਂ ਆਪਣਾ ਫਰਜ਼ ਨਿਭਾਉਂਦੇ ਹਾਂ। ਇਹ ਚੈਨਲ ਸਿਰਫ ਤੇ ਸਿਰਫ ਸਿੱਖ ਕੌਮ ਦਾ ਹੈ ਤੇ ਸਿੱਖ ਕੌਮ ਦੀ ਚੜ੍ਹਦੀ ਕਲਾ ਚਾਹੁੰਦਾ ਹੈ ਤੇ ਚਾਹੁੰਦਾ ਹੈ ਕਿ ਸਾਡੇ ਇਤਿਹਾਸ ਨਾਲ ਜੁੜੀਆਂ ਸਾਰੀਆਂ ਇਤਿਹਾਸਿਕ ਚੀਜ਼ਾਂ, ਇਤਿਹਾਸਿਕ ਧਰੋਹਰਾਂ ਸਿੱਖ ਸੰਗਤ ਦੇ ਰੂਬਰੂ ਹੋਣ, ਸਿੱਖ ਸੰਗਤ ਦੇ ਸਾਹਮਣੇ ਹੋਣ, ਤਾਂ ਜੋ ਕੋਈ ਵੀ ਚੀਜ਼ ਅਜਿਹੀ ਵਾਂਝੀ ਸਾਡੇ ਤੋਂ ਨਾ ਬਚੇ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਪਨੀਰੀਆਂ ਉਸ ਤੋਂ ਵਾਂਝੀਆਂ ਰਹਿ ਜਾਣ, ਉਹਨਾਂ ਦੇ ਦਰਸ਼ਨ ਨਾ ਕਰ ਸਕਣ। ਤੇ ਅੰਤ ਤਾਂ ਮੈਂ ਇਹੀ ਕਹਾਂਗਾ ਕਿ ਆਪ ਬਾਣੀ ਪੜ੍ਹਿਆ ਕਰੋ, ਆਪ ਬਾਣੀ ਬਾਣੇ ਦੇ ਧਾਰਨੀ ਬਣੋ, ਬੱਚਿਆਂ ਨੂੰ ਸਿੱਖ ਇਤਿਹਾਸ ਆਪ ਦੱਸੋ। ਕਿਤਾਬਾਂ ਦੇ ਵਿੱਚ ਅਗਰ ਤੁਹਾਨੂੰ ਕਿੰਤੂ ਲੱਗਦਾ ਹੈ ਕਿ ਇਤਿਹਾਸ ਦੇ ਵਿੱਚ ਮਿਲਾਵਟ ਕੀਤੀ ਜਾ ਰਹੀ ਹੈ, ਤਾਂ ਉਸ ਦਾ ਡਟ ਕੇ ਮੁਕਾਬਲਾ ਕਰੋ। ਜਿੱਥੇ ਤੁਹਾਨੂੰ ਲੱਗਦਾ ਹੈ ਕਿਸੇ ਦੀ ਗਲਤੀ ਹੈ, ਚਾਹੇ ਉਹ ਕੋਈ ਜਥੇਦਾਰ ਹੈ ਜਾਂ ਪ੍ਰਧਾਨ ਹੈ, ਚਾਹੇ ਐਸ ਜੀ ਪੀ ਸੀ ਦੇ ਨੇ ਜਾਂ ਕਿਸੇ ਹੋਰ ਕਮੇਟੀ ਦੇ ਨੇ, ਸਾਡਾ ਫਰਜ਼ ਬਣਦਾ ਕਿ ਜੇਕਰ ਸਾਡੇ ਇਤਿਹਾਸ ਨਾਲ ਕਿਤੇ ਵੀ ਛੇੜਖਾਨੀ ਕੀਤੀ ਜਾ ਰਹੀ ਹੈ ਤਾਂ ਉਸ ਛੇ ਛੇੜਖਾਨੀ ਨੂੰ ਅਸੀਂ ਨਾ ਹੋਣ ਦਈਏ। ਜੇਕਰ ਅਸੀਂ ਮੁੱਕ ਦਰਸ਼ਕ ਬਣ ਕੇ ਚੁੱਪ ਕਰਕੇ ਇਹ ਚੀਜ਼ਾਂ ਹੁੰਦੀਆਂ ਦੇਖਦੇ ਰਹਾਂਗੇ ਤਾਂ ਉਹ ਦਿਨ ਦੂਰ ਨਹੀਂ ਹੋਵੇਗਾ ਜਦੋਂ ਇੰਨੀ ਜ਼ਿਆਦਾ ਰਲਗੱਡ ਹੋ ਜਾਏਗੀ ਕਿ ਉਸ ਨੂੰ ਸੋਧਣਾ ਔਖਾ ਹੋ ਜਾਏਗਾ। ਖੈਰ, ਇਸ ਮਾਮਲੇ ਦੇ ਵਿੱਚ ਐਸ ਜੀ ਪੀ ਸੀ ਵੀ ਤੇ ਬਾਕੀ ਹੋਰ ਕਮੇਟੀਆਂ ਵੀ ਬਹੁਤ ਉਪਰਾਲੇ ਕਰ ਰਹੀਆਂ ਨੇ ਕਿ ਇਹ ਕੰਮ ਨਾ ਹੋਵੇ। ਜਿਹੜੀਆਂ ਵੀ ਸ਼ਰਾਰਤੀ ਧਿਰਾਂ ਅਜਿਹੇ ਕਿਆਸ ਕਰਨ ਦੀ ਕੋਸ਼ਿਸ਼ ਕਰ ਰਹੀਆਂ ਨੇ, ਉਹਨਾਂ ਨੂੰ ਕਦੇ ਨਹੀਂ ਭੁੱਲਣਾ ਚਾਹੀਦਾ ਕਿ ਸਿੱਖ ਕੌਮ ਨਾ ਕਦੀ ਝੁਕੀ ਸੀ, ਨਾ ਝੁਕੀ ਹੈ, ਨਾ ਝੁਕੇਗੀ। ਇਹ ਚੜ੍ਹਦੀ ਕਲਾ ਵਿੱਚ ਸੀ, ਹੈ ਤੇ ਰਹੇਗੀ। ਇਸੇ ਦੇ ਨਾਲ ਆਪਣੇ ਹੋਸਟ ਦੋਸਤ ਪ੍ਰੀਤ ਸੈਣੀ ਨੂੰ ਦਿਓ ਇਜਾਜ਼ਤ। ਪ੍ਰੋਗਰਾਮ ਚੰਗਾ ਲੱਗਿਆ ਹੋਵੇ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਤਾਂ ਜੋ ਹੋਰ ਸੰਗਤਾਂ ਵੀ ਇਸ ਇਤਿਹਾਸਿਕ ਸਥਾਨ ਦੇ ਦਰਸ਼ਨ ਕਰ ਸਕਣ। ਹੁਣ ਮੈਨੂੰ ਦਿਓ ਇਜਾਜ਼ਤ, ਬਣੇ ਰਹੋ ਗੁਰਬਾਣੀ ਅਖੰਡ ਬਾਣੀ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ ਗੁਰਬਾਣੀ ਅਖੰਡ ਬਾਣੀ ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।